ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੜਾ ਖਿਆਲ ਆ।
ਇੱਧਰ ਰੱਖਣਾ ਜੀ, ਇੱਧਰ।
ਬੇਨਤੀ ਹੈ ਸਾਧ ਸੰਗਤ ਜੀ, ਉੱਥੇ ਚੱਲ ਜਾ। ਗਿਆਨੀ ਭੁਪਿੰਦਰ ਸਿੰਘ ਜੀ ਨੂੰ ਬੇਨਤੀ ਕੀਤੀ ਹੈ ਸਾਰਿਆਂ ਨੂੰ ਕਿ ਜਲ ਪਾਣੀ ਆਪਾਂ ਜ਼ਰੂਰ ਛਕਣਾ ਹੈ ਤੇ ਨਾਲ ਜੋਤ ਦਾ ਦਾਨ ਕਰਨਾ ਹੈ, ਕਿਉਂਕਿ ਸਪੈਸ਼ਲ ਤੌਰ ਤੇ ਪ੍ਰਬੰਧਕ ਜਨਾਂ ਨੇ ਜਥਾ ਬੁਲਾਇਆ ਹੈ ਆਪ ਜੀ ਦੇ ਨਾਲ ਇਤਿਹਾਸ ਦੀ ਸਾਂਝ ਪਾਉਣ ਵਾਸਤੇ। ਤੇ ਆਪਾਂ ਆਪ ਜੀ ਨੂੰ ਲਾਹੌਰ ਦੇ ਵਿੱਚ ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਸ਼ਹੀਦ ਹੋਏ, ਉਹ ਇਤਿਹਾਸ ਸਾਂਝਾ ਕੀਤਾ ਜਾ ਰਿਹਾ ਹੈ। ਬੇਨਤੀ ਹੈ ਸਾਧ ਸੰਗਤ ਜੀ, ਮਹਿਸੂਸ ਕਰੀਏ ਕਿ ਆਪਾਂ ਮੈਟ ਵਿਛੇ ਹੋਏ ਨੇ, ਉੱਪਰ ਵੀ ਚਾਂਦਨੀ ਲੱਗੀ ਹੋਈ ਆ, ਜਿਹਦੇ ਥੱਲੇ ਆਪਾਂ ਬੈਠੇ ਆ, ਇਹਦੇ ਨਾਲ ਕੂਲਰਾਂ ਦਾ, ਪੱਖਿਆਂ ਦਾ ਪ੍ਰਬੰਧ ਵੀ ਕਈਆਂ ਬਹੁਤੀਆਂ ਥਾਵਾਂ ਤੇ ਪਬਲਿਕ ਜਨਾਂ ਨੇ ਕੀਤਾ ਹੈ, ਤੇ ਤਾਂ ਵੀ ਗਰਮੀ ਮਹਿਸੂਸ ਹੋ ਰਹੀ ਹੈ। ਤੇ ਆਪਣੀਆਂ ਸੁਰਤੀਆਂ ਬਿਰਤੀਆਂ ਲਾਹੌਰ ਦੀ ਧਰਤੀ ਤੇ ਖੜੀਏ, ਜਿੱਥੇ ਚੰਦੂ ਦੀ ਹਵੇਲੀ ਦੇ ਸਰਤਾਜ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ। ਤੁਸੀਂ ਵੇਖੋ ਵੀ ਉਹਨਾਂ ਦੀ ਬਾਣੀ ਦੇ ਵਿੱਚ ਪਾਵਰ ਕਿੱਡੀ ਹੋਵੇਗੀ ਸੁਖਮਨੀ ਸਾਹਿਬ ਦੇ ਵਿੱਚ, ਕਿ ਇੱਕ ਬੰਨੇ ਤੱਤੀ ਤਵੀ, ਸਾਧ ਸੰਗਤ ਜੀ, ਲਾਲ ਰੰਗ ਉਹਨੇ ਬਤਾਇਆ, ਤੇ ਚੰਦੂ ਪਾਪੀ ਇਸ਼ਾਰੇ ਕਰ ਰਿਹਾ। ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਮਹਾਰਾਜ ਮਾਰ ਕੇ ਚੌਂਕੜਾ ਉਸ ਤੱਤੀ ਤਵੀ ਤੇ ਅਡੋਲ ਬੈਠ ਗਏ ਨੇ ਨਿਰੰਕਾਰ ਦੇ ਭਾਣੇ ਦੇ ਅੰਦਰ। ਇੱਧਰ ਸਾਰਾ ਸ਼ਹਿਰ ਲਾਹੌਰ ਸੀਲ ਕੀਤਾ ਸੀ, ਕਿਸੇ ਨੂੰ ਆਗਿਆ ਨਹੀਂ, ਪਰ ਇੱਕ ਧਰਮੀ ਮਨੁੱਖ ਆਪਣੇ ਘਰ ਚੋਂ ਉੱਠਿਆ ਹੈ, ਜਿਹਦਾ ਨਾਂ ਹਜ਼ਰਤ ਮੀਆਂ ਮੀਰ ਆਇਆ ਹੈ। ਮੀਆਂ ਮੀਰ ਚੱਲ ਕੇ ਚੰਦੂ ਦੀ ਹਵੇਲੀ ਵਿੱਚ ਆਇਆ, ਉਹਨੂੰ ਪਤਾ ਲੱਗਾ ਕਿ ਮੇਰਾ ਪਿਆਰਾ ਤੇ ਪੁਰਾਣਾ ਮਿੱਤਰ ਗੁਰੂ ਅਰਜਨ ਸਾਹਿਬ ਮਹਾਰਾਜ, ਜਿਹਦੇ ਉੱਤੇ ਚੰਦੂ ਪਾਪੀ ਕਹਿਰ ਕਰ ਰਿਹਾ ਹੈ। ਜਦੋਂ ਉਹਨੇ ਬਰੂਹਾਂ ਚੋਂ ਆਣ ਕੇ ਤੱਕਿਆ, ਸਾਹਮਣੇ ਤੱਤੀ ਤਵੀ ਤੇ ਬੈਠੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਧਾਹਾਂ ਨਿਕਲ ਗਈਆਂ ਨੇ। ਚਰਨਾਂ ਵਿੱਚ ਆਇਆ, ਮਹਾਰਾਜ ਨੂੰ ਨਮਸਕਾਰ ਕੀਤੀ, ਕਹਿਣ ਲੱਗਾ, ਦਾਤਾ ਜੀ, ਇਹ ਬੜਾ ਵੱਡਾ ਪਾਪ ਪਾਪੀਆਂ ਨੇ ਤੁਹਾਡੇ ਉੱਤੇ ਕੀਤਾ ਹੈ। ਦਾਤਾ ਜੀ, ਮੈਂ ਸਹਾਰ ਨਹੀਂ ਸਕਦਾ, ਕਿਰਪਾ ਕਰੋ, ਮੈਨੂੰ ਹੁਕਮ ਦਿਓ ਤੇ ਮੈਂ ਇਸ ਲਾਹੌਰ ਸ਼ਹਿਰ ਤੇ ਉਹ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਸਕਦਾ ਹਾਂ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠਾ ਹੋਇਆ ਸਾਹਮਣੇ ਮੀਆਂ ਮੀਰ ਪਰਮਾਤਮਾ ਦੇ ਰੰਗ ਦੇ ਵਿੱਚ ਰੰਗੀ ਹੋਈ ਰੱਬੀ ਰੂਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਤੱਤੀ ਤਵੀ ਤੇ ਧਰ ਕੇ ਜੋ ਕੁਝ ਕਹਿ ਰਿਹਾ ਹੈ, ਸਾਥੀ ਕਵਿਤਾ ਰਾਹੀਂ ਸਾਧ ਸੰਗਤ ਜੀ ਇੰਜ ਬਿਆਨ ਕਰਦੇ।
ਤੱਤੀ ਤਵੀ ਉੱਤੇ ਜਦੋਂ ਗੁਰਾਂ ਨੂੰ ਬਿਠਾਇਆ ਸੀ,
ਚੱਲ ਕੇ ਗੁਰਾਂ ਦੇ ਕੋਲ ਮੀਆਂ ਮੀਰ ਆਇਆ ਸੀ।
ਤੱਤੀ ਤਵੀ ਉੱਤੇ ਜਦੋਂ ਗੁਰਾਂ ਨੂੰ ਬਿਠਾਇਆ ਸੀ,
ਉਹ ਚੱਲ ਕੇ ਗੁਰਾਂ ਦੇ ਕੋਲ ਮੀਆਂ ਮੀਰ ਆਇਆ ਸੀ।
ਜਿਸ ਧਰਤੀ ਤੇ ਨਾ ਕਹਿਰ ਹੋਈ ਜਾਵੇ, ਜਿਸ ਧਰਤੀ ਤੇ ਨਾ ਕਹਿਰ ਹੋਈ ਜਾਵੇ, ਉਸ ਧਰਤੀ ਨੂੰ ਕਿਉਂ ਨਾ ਪਲਟਾਵਾਂ ਸ਼ਹਿਨਸ਼ਾਹ।
ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ, ਇੱਟ ਨਾਲ ਇੱਟ ਖੜਕਾਵਾਂ ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ, ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ।
ਸ਼ਹਿਨਸ਼ਾਹ। ਓ ਸਿੱਖੀ ਵਾਲਾ ਮਹਿਲ ਮੀਆਂ ਮੀਰ ਜੀ ਉਸਾਰਨਾ, ਇਸ ਝੂਠੇ ਤਨ ਤਾਈਂ ਕਰੀਏ ਪਿਆਰ ਨਾ।
ਓ ਸਿੱਖੀ ਵਾਲਾ ਮਹਿਲ ਮੀਆਂ ਮੀਰ ਜੀ ਉਸਾਰਨਾ, ਇਸ ਝੂਠੇ ਤਨ ਤਾਈਂ ਕਰੀਏ ਪਿਆਰ ਨਾ।
ਓ ਸਿੱਖੀ ਵਾਲਾ ਮਹਿਲ ਮੀਆਂ ਮੀਰ ਜੀ ਉਸਾਰਨਾ, ਇਸ ਝੂਠੇ ਤਨ ਤਾਈਂ ਕਰੀਏ ਪਿਆਰ ਨਾ।
ਓ ਸਿੱਖੀ ਵਾਲਾ ਮਹਿਲ ਮੀਆਂ ਮੀਰ ਜੀ ਉਸਾਰਨਾ, ਇਸ ਝੂਠੇ ਤਨ ਤਾਈਂ ਕਰੀਏ ਪਿਆਰ ਨਾ।
ਉਸ ਦੀ ਰਜ਼ਾ ਦੇ ਵਿੱਚ ਸਦਾ ਖੁਸ਼ ਰਹੀਏ, ਉਸ ਦੀ ਰਜ਼ਾ ਦੇ ਵਿੱਚ ਸਦਾ ਖੁਸ਼ ਰਹੀਏ, ਸਤਿਨਾਮ ਵਾਹਿਗੁਰੂ ਮੁਖ ਗਾਇਆ ਏ।
ਭਾਣਾ ਮੰਨਣਾ ਏ ਪੁਰਖ
ਅਕਾਲ ਦਾ,
ਪੰਜਵੇਂ ਗੁਰਾਂ ਨੇ ਮੁਖ
ਫਰਮਾਇਆ ਏ।
ਭਾਣਾ ਮੰਨਣਾ ਏ ਪੁਰਖ ਅਕਾਲ ਦਾ, ਪੰਜਵੇਂ ਗੁਰਾਂ ਨੇ ਮੁਖ ਫਰਮਾਇਆ ਏ।
ਓ ਦਿਲ ਵਿੱਚ ਗੁੱਸਾ ਤੇ ਨੈਣਾਂ ਵਿੱਚ ਨੀਰ ਹੋਏ, ਧਾਹਾਂ ਮਾਰ ਮਾਰ ਕੇ ਤੇ ਰੋਂਦਾ ਮੀਆਂ ਮੀਰ ਹੈ।
ਓ ਦਿਲ ਵਿੱਚ ਗੁੱਸਾ ਤੇ ਨੈਣਾਂ ਵਿੱਚ ਨੀਰ ਹੈ, ਧਾਹਾਂ ਮਾਰ ਮਾਰ ਕੇ ਤੇ ਰੋਂਦਾ ਮੀਆਂ ਮੀਰ ਹੈ।
ਓ ਦਿਲ ਵਿੱਚ ਗੁੱਸਾ ਤੇ ਨੈਣਾਂ ਵਿੱਚ ਨੀਰ ਹੈ, ਧਾਹਾਂ ਮਾਰ ਮਾਰ ਕੇ ਤੇ ਰੋਂਦਾ ਮੀਆਂ ਮੀਰ ਹੈ।
ਓ ਦਿਲ ਵਿੱਚ ਗੁੱਸਾ ਤੇ ਨੈਣਾਂ ਵਿੱਚ ਨੀਰ ਹੈ, ਧਾਹਾਂ ਮਾਰ ਮਾਰ ਕੇ ਤੇ ਰੋਂਦਾ ਮੀਆਂ ਮੀਰ ਹੈ।
ਤਾਨੇ ਉੱਤੇ ਇੰਨੇ ਕੁ ਕਸ਼ਟ ਝੱਲੀ ਜਾਵੋ, ਤਾਨੇ ਉੱਤੇ ਇੰਨੇ ਕੁ ਕਸ਼ਟ ਝੱਲੀ ਜਾਵੋ, ਕਹਿਰ ਦਾ ਮੈਂ ਝੱਖੜ ਚਲਾਵਾਂ ਸ਼ਹਿਨਸ਼ਾਹ।
ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ, ਇੱਟ ਨਾਲ ਇੱਟ
ਖੜਕਾਵਾਂ ਸ਼ਹਿਨਸ਼ਾਹ।
ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ, ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ।
ਓ ਜਿੰਨੇ ਵੀ ਕਸ਼ਟ ਅਸੀਂ ਤਨ ਉੱਤੇ ਜਰਾਂਗੇ, ਓਨੀ ਪੱਕੀ ਨੀਂਹ ਸਿੱਖ ਕੌਮ ਵਾਲੀ ਕਰਾਂਗੇ।
ਓ ਜਿੰਨੇ ਵੀ ਕਸ਼ਟ ਅਸੀਂ ਤਨ ਉੱਤੇ ਜਰਾਂਗੇ, ਓਨੀ ਪੱਕੀ ਨੀਂਹ ਸਿੱਖ ਕੌਮ ਵਾਲੀ ਕਰਾਂਗੇ।
ਓ ਜਿੰਨੇ ਵੀ ਕਸ਼ਟ ਅਸੀਂ ਤਨ ਉੱਤੇ ਜਰਾਂਗੇ, ਓਨੀ ਪੱਕੀ ਨੀਂਹ ਸਿੱਖ ਕੌਮ ਵਾਲੀ ਕਰਾਂਗੇ।
ਜਿੰਨੇ ਵੀ ਕਸ਼ਟ ਅਸੀਂ ਤਨ ਉੱਤੇ ਜਰਾਂਗੇ, ਓਨੀ ਪੱਕੀ ਨੀਂਹ ਸਿੱਖ ਕੌਮ ਵਾਲੀ ਕਰਾਂਗੇ।
ਭਲਾ ਸਰਬੱਤ ਵਾਲਾ ਦਿੰਦਾ ਰੂ ਸੁਨੇਹਾ, ਭਲਾ ਸਰਬੱਤ ਵਾਲਾ ਦਿੰਦਾ ਰੂ ਸੁਨੇਹਾ, ਜਿਹੜਾ ਗੁਰੂ ਨਾਨਕ ਨੇ ਬੂਟਾ ਲਾਇਆ ਏ।
ਓ ਭਾਣਾ ਮੰਨਣਾ ਏ ਪੁਰਖੀ ਅਕਾਲ ਦਾ,
ਪੰਜਵੇਂ ਗੁਰਾਂ ਨੇ ਮੁਖ ਫਰਮਾਇਆ ਏ।
ਭਾਣਾ ਮੰਨਣਾ ਏ ਪੁਰਖੀ ਅਕਾਲ ਦਾ, ਪੰਜਵੇਂ ਗੁਰਾਂ ਨੇ ਮੁਖ ਫਰਮਾਇਆ ਏ।
ਅਸਮਾਨ ਤੇ ਚੀਰਿਆ ਧਰਤੀ ਨੂੰ ਲਾ ਦਿਆਂ, ਚੰਦਰੀ ਹਕੂਮਤ ਨੂੰ ਖਾਕ 'ਚ ਮਿਲਾ ਦਿਆਂ।
ਅਸਮਾਨ ਦੇਵਾਂ ਚੀਰਿਆ ਕਿ ਧਰਤੀ ਨੂੰ ਲਾ ਦਿਆਂ, ਚੰਦਰੀ ਹਕੂਮਤ ਨੂੰ ਖਾਕ 'ਚ ਮਿਲਾ ਦਿਆਂ।
ਇਸ ਦੁਨੀਆ ਤੋਂ ਮੈਨੂੰ ਡਰ ਨਾ ਕੋਈ ਲੱਗੇ, ਇਸ ਦੁਨੀਆ ਤੋਂ ਮੈਨੂੰ ਡਰ ਨਾ ਕੋਈ ਲੱਗੇ, ਓਟ ਤੇਰੇ ਚਰਨਾਂ ਦੀ ਚਾਵਾਂ ਸ਼ਹਿਨਸ਼ਾਹ।
ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ, ਇੱਟ ਨਾਲ ਇੱਟ
ਖੜਕਾਵਾਂ ਸ਼ਹਿਨਸ਼ਾਹ।
ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ, ਇੱਟ ਨਾਲ
ਇੱਟ ਖੜਕਾਵਾਂ ਸ਼ਹਿਨਸ਼ਾਹ, ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ, ਇੱਟ ਨਾਲ ਇੱਟ ਖੜਕਾਵਾਂ
ਸ਼ਹਿਨਸ਼ਾਹ।
ਸਾਧ ਸੰਗਤ ਜੀ, ਆਪ ਜੀ ਨੂੰ ਬੇਨਤੀ ਹੈ ਕਿ ਅੱਗੇ ਦੋ ਪੜਾਅ ਹੋਰ ਬਚੇ ਨੇ ਤੇ ਇੱਕ ਪੜਾਅ ਤੇ ਅਸੀਂ ਹਾਜ਼ਰੀ ਭਰਨੀ ਹੈ। ਮੀਆਂ ਮੀਰ ਸਤਿਗੁਰ ਦੇ ਚਰਨਾਂ ਵਿੱਚ ਬੈਠਾ, ਉਹਨੇ ਆਗਿਆ ਮੰਗੀ, ਪਰ ਸਤਿਗੁਰੂ ਜੀ ਨੇ ਮਨ੍ਹਾ ਕੀਤਾ ਤੇ ਧਾਹਾਂ ਮਾਰਦਾ ਹੋਇਆ ਇਸ ਚੰਦੂ ਦੀ ਹਵੇਲੀ ਵਿੱਚ ਚਲਿਆ ਗਿਆ। ਗੁਰਦਿੱਤਾ ਭੜਪੂੰਜਾ ਕੜਛੇ ਭਰ ਭਰ ਕੇ ਮਹਾਰਾਜ ਦੇ ਰੇਤ ਤੇ ਪਾ ਰਿਹਾ ਸੀ, ਉਹ ਵੀ ਅੰਦਰੋਂ ਅਰਦਾਸਾਂ ਕਰ ਰਿਹਾ ਸੀ। ਜ਼ਿਕਰ ਆਉਂਦਾ ਕਿ ਮਹਾਰਾਜ ਨੇ ਉਹਨੂੰ ਵੀ ਬਖਸ਼ਿਆ। ਫਿਰ ਸ਼ਾਮ ਦੇ ਸਮੇਂ ਤੱਤੀ ਤਵੀ ਤੋਂ ਸਾਧ ਸੰਗਤ ਜੀ ਲਾਹਿਆ ਗਿਆ ਤੇ ਅਗਲੇ ਦਿਨ, ਜਿਹੜਾ ਅੱਜ ਦਾ ਦਿਨ ਹੈ, 30 ਮਈ ਵਾਲੇ ਦਿਨ 1606 ਈਸਵੀ ਨੂੰ ਚੰਦੂ ਦੇ ਅਹਿਲਕਾਰ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਚੁੱਕਦੇ ਨੇ ਤੇ ਸਾਧ ਸੰਗਤ ਜੀ ਦਰਿਆਏ ਸਪੁਰਦ ਕਰਦੇ ਨੇ, ਜੋ ਰਾਵੀ ਅੱਜ ਕੱਲ੍ਹ ਪਾਕਿਸਤਾਨ ਦੀ ਸਰਹੱਦ ਤੇ ਵਹਿੰਦਾ ਹੈ, ਅਟਾਰੀ ਬਾਰਡਰ ਦੇ ਲਾਗੋਂ ਦੀ ਲੰਘਦਾ ਹੈ, ਉਹਦੇ ਸਪੁਰਦ।
ਸਤਿਗੁਰੂ ਦੀ ਬਾਣੀ ਕਹਿੰਦੀ, ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੋਤੀ ਜੋਤ ਸਮਾ ਜਾਂਦੇ ਉਸ ਅਕਾਲ ਪੁਰਖ ਦੇ ਭਾਣੇ ਅੰਦਰ, ਅਡੋਲ ਸ਼ਹਾਦਤ ਦਾ ਜਾਮ ਪੀ ਜਾਂਦੇ ਹਨ। ਅੱਗੇ ਸਾਧ ਸੰਗਤ ਜੀ ਕੀ ਹੋਇਆ, ਅਗਲੇ ਪੜਾਅ ਤੇ ਅਸੀਂ ਇੱਕ ਕਵਿਤਾ ਦੀ ਸਾਂਝ ਪਾ ਕੇ ਫਿਰ ਆਪ ਜੀ ਤੋਂ ਖਿਮਾ ਮੰਗ ਜਾਣੀ। ਹੋਈਆਂ ਭੁੱਲਾਂ ਦੀ ਮਾਫੀ ਬਖਸ਼ਿਓ। ਬਹੁਤ ਸਾਰਾ ਮਾਣ ਤੁਸਾਂ ਨੇ ਮਾਇਆ ਦੇ ਰੂਪ ਵਿੱਚ ਕੀਤਾ, ਤਹਿ ਦਿਲੋਂ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਹੈ ਕਿ ਸੇਵਾਦਾਰ ਸਰਦਾਰ ਹਰਜੀਤ ਸਿੰਘ ਜੀ ਤੱਖਰ ਰੱਬੀ ਦਰਬਾਰ ਵਾਲੇ, ਉਹ ਸਤਿਗੁਰ ਜੀ ਪਾਸੋਂ ਬਖਸ਼ਿਸ਼ ਸਰੋਪਾ ਪ੍ਰਾਪਤ ਕਰਨ ਜੀ।
ਬੋਲੇ ਸੋ ਨਿਹਾਲ।
ਦੂਸਰਾ ਸਰੋਪਾ ਸਰਦਾਰ ਹਰਜਿੰਦਰ ਸਿੰਘ ਸਾਂਝ।
ਬੋਲੇ ਸੋ ਨਿਹਾਲ।
ਬਾਬਾ ਜੀ।
ਇੱਧਰ ਦੇਖਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲਾ ਪੜਾਅ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵਿਖੇ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਆਓ ਆ ਜਾ ਵੀ ਆ ਜਾ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਜਪੋ ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੈਠਾ ਲੋਟ ਕਰੇ ਕੁਰਬਾਨੀ, ਲਾਲ ਮਾਤਾ ਬੀਬੀ ਭਾਨੀ ਦਾ। ਬੈਠਾ ਲੋਟ ਕਰੇ ਕੁਰਬਾਨੀ, ਲਾਲ ਮਾਤਾ ਬੀਬੀ ਭਾਨੀ ਦਾ। ਬੈਠਾ ਲੋਟ ਕਰੇ ਕੁਰਬਾਨੀ, ਲਾਲ ਮਾਤਾ ਬੀਬੀ ਭਾਨੀ ਦਾ। ਬੈਠਾ ਲੋਟ ਕਰੇ ਕੁਰਬਾਨੀ, ਲਾਲ ਮਾਤਾ ਬੀਬੀ ਭਾਨੀ ਦਾ। ਬੈਠਾ ਲੋਟ ਕਰੇ ਕੁਰਬਾਨੀ, ਲਾਲ ਮਾਤਾ ਬੀਬੀ ਭਾਨੀ ਦਾ। ਬੈਠਾ ਲੋਟ ਕਰੇ ਕੁਰਬਾਨੀ, ਲਾਲ ਮਾਤਾ ਬੀਬੀ ਭਾਨੀ ਦਾ। ਬੈਠਾ ਲੋਟ ਕਰੇ ਕੁਰਬਾਨੀ, ਲਾਲ ਮਾਤਾ ਬੀਬੀ ਭਾਨੀ ਦਾ। ਬੈਠਾ ਲੋਟ ਕਰੇ ਕੁਰਬਾਨੀ, ਲਾਲ ਮਾਤਾ ਬੀਬੀ ਭਾਨੀ ਦਾ। ਇੱਕ ਪਾਸੇ ਰੇਤ ਦੇ ਕੜਾਹੇ ਪਏ ਤਪਦੇ, ਇੱਕ ਪਾਸੇ ਰੇਤ ਦੇ ਕੜਾਹੇ ਪਏ ਤਪਦੇ, ਇੱਕ ਪਾਸੇ ਰੇਤ ਦੇ ਕੜਾਹੇ ਪਏ ਤਪਦੇ, ਇੱਕ ਪਾਸੇ ਰੇਤ ਦੇ ਕੜਾਹੇ ਪਏ ਤਪਦੇ। ਦੂਜੇ ਪਾਸੇ ਲੱਕੜਾਂ ਦੇ ਭਾਂਬੜ ਪਏ ਮੱਚਦੇ, ਦੂਜੇ ਪਾਸੇ ਲੱਕੜਾਂ ਦੇ ਭਾਂਬੜ ਪਏ ਮੱਚਦੇ, ਦੂਜੇ ਪਾਸੇ ਲੱਕੜਾਂ ਦੇ ਭਾਂਬੜ ਪਏ ਮੱਚਦੇ, ਦੂਜੇ ਪਾਸੇ ਲੱਕੜਾਂ ਦੇ ਭਾਂਬੜ ਪਏ ਮੱਚਦੇ।
ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੇ, ਲਾਲ ਮਾਤਾ ਬੀਬੀ ਭਾਨੀ ਦਾ। ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੇ, ਲਾਲ ਮਾਤਾ ਬੀਬੀ ਭਾਨੀ ਦਾ। ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੇ, ਲਾਲ ਮਾਤਾ ਬੀਬੀ ਭਾਨੀ ਦਾ। ਬੈਠਾ ਲੋਟ ਕਰੇ ਕੁਰਬਾਨੀ, ਲਾਲ ਮਾਤਾ ਬੀਬੀ ਭਾਨੀ ਦਾ। ਬੈਠਾ ਲੋਟ ਕਰੇ ਕੁਰਬਾਨੀ, ਲਾਲ ਮਾਤਾ ਬੀਬੀ ਭਾਨੀ ਦਾ। ਬੈਠਾ ਲੋਟ ਕਰੇ ਕੁਰਬਾਨੀ, ਲਾਲ ਮਾਤਾ ਬੀਬੀ ਭਾਨੀ ਦਾ। ਬੈਠਾ ਲੋਟ ਕਰੇ ਕੁਰਬਾਨੀ, ਲਾਲ ਮਾਤਾ ਬੀਬੀ ਭਾਨੀ ਦਾ।